ਧੰਨ ਵਾਹਿਗੁਰੂ ਸਾਹਿਬ ਜੀਓ। ਮਨਮੁਖ ਭੂਲੈ ਜਮ ਕੀ ਕਾਣ, ਪਰ ਘਰ ਜੋਹੈ ਹਾਣੈ ਹਾਣ। ਮਨਮੁਖ ਭਰਮ ਪਵੈ ਬੇਬਾਣ, ਵੇਮਾਰਗ ਮੂਸੈ ਮੰਤਰ ਮਸਾਨ। ਸ਼ਬਦ ਨ ਚੀਨੈ ਲਵੈ ਕੁਬਾਣ, ਨਾਨਕ ਸਾਚ ਰਤੇ ਸੁਖ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਧੰਨ ਸ੍ਰੀ guru granth sahib ji ਦੀ ਅੰਮ੍ਰਿਤਮਈ ਪਾਵਨ ਵਿਚਾਰ sidh gosht ਦੀ ਪਾਵਨ ਬਾਣੀ ਦੀ ਚੱਲ ਰਹੀ ਹੈ, ਜਿਸ ਵਿੱਚ ਕੱਲ ਆਪਾਂ ਪੱਚੀਵੀਂ ਨੰਬਰ ਪੌੜੀ, ਟਵੰਟੀ ਫਿਫਥ ਨੰਬਰ ਪੌੜੀ ਦੀ ਵਿਚਾਰ ਕੀਤੀ ਸੀ। ਅੱਜ ਉਸ ਤੋਂ ਅਗਲੀ ਪੌੜੀ ਹੈ ਛੱਬੀ ਨੰਬਰ। ਛੱਬੀ ਨੰਬਰ ਪੌੜੀ ਦੇ ਵਿੱਚ ਸਤਿਗੁਰੂ ਜੀ ਮਨ ਦੀ ਮੱਤ ਪਿੱਛੇ ਚੱਲਣ ਵਾਲੇ ਮਨੁੱਖ ਦੀ ਗੱਲ ਕਰਦੇ ਨੇ, ਜਾਂ ਇੰਜ ਕਹਿ ਲਓ ਕਿ ਜਿਹਦਾ ਮੂੰਹ ਆਪਣੇ ਮਨ ਵੱਲ ਹੈ, ਭਾਵ ਉਹ ਮਨ ਦੀਆਂ ਹੀ ਬਾਤਾਂ ਬੋਲਦਾ ਹੈ ਤੇ ਮਨ ਦਾ ਹੀ ਕਿਹਾ ਸੁਣਦਾ ਹੈ ਤੇ ਮਨ ਦੀਆਂ ਹੀ ਗੱਲਾਂ ਕਰਦਾ ਹੈ। ਤਕਰੀਬਨ ਤਕਰੀਬਨ ਜੇ ਅਸੀਂ ਇਸ ਸੰਸਾਰ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ, ਬਹੁਤ ਔਖਾ ਹੈ ਗੁਰਮੁਖ ਦੇ ਸੁਭਾਅ ਨੂੰ ਧਾਰਨ ਕਰਨਾ, ਕਿਉਂਕਿ ਗੁਰਮੁਖ ਉਹਨੂੰ ਕਿਹਾ ਜਾਂਦਾ ਹੈ ਜਿਹਦਾ ਮਨ ਬੋਲਣਾ ਬੰਦ ਕਰ ਦੇਵੇ ਤੇ ਜਿਹਦੇ ਵਿੱਚ ਸਿਰਫ ਗੁਰੂ ਬੋਲੇ। ਬਹੁਤ ਗੁਰੂ ਦੇ ਬਚਨਾਂ ਨੂੰ ਇਸ ਹੱਦ ਤੱਕ ਮੰਨਣਾ ਹੈ ਕਿ ਜੋ ਗੁਰੂ ਕਹੇ ਸੋਈ ਭਲ ਮਾਨੋ, ਜੋ ਗੁਰੂ ਜੀ ਕਾ ਬਚਨ ਆ ਉਹਨੂੰ ਇਨ ਬਿਨ ਐਜ਼ it is ਮੰਨ ਲੈਣਾ ਹੈ, ਬਿਨਾਂ ਕਿਸੇ ਸ਼ੱਕ ਤੇ ਬਿਨਾਂ ਕਿਸੇ ਕਿੰਤੂ ਦੇ। ਫਿਰ ਗੁਰਮੁਖ ਬਣਦਾ ਹੈ, ਫਿਰ ਗੁਰਮੁਖ ਦੇ ਗਾਡੀ ਰਾਹ ਤੇ ਤੁਰੀਦਾ ਹੈ। ਕਿਉਂਕਿ ਮਨ ਗੁਰੂ ਅਤੇ ਸਿੱਖ ਦੇ ਵਿਚਕਾਰ ਜਿਹੜੀ ਦੀਵਾਰ ਆ ਨਾ, ਇਹ ਮਨ ਉਹ ਪਾਲ ਆ, ਉਹ ਪੌੜ, ਉਹ ਦੀਵਾਰ ਆ ਜਿਹੜੀ ਸਾਨੂੰ ਗੁਰੂ ਦੇ ਸ਼ਬਦਾਂ ਨੂੰ ਕਮਾਉਣ ਨਹੀਂ ਦਿੰਦੀ। ਕਿਉਂਕਿ ਮਨ ਨੂੰ ਹਮੇਸ਼ਾ ਹੀ ਗੰਦਗੀ ਚੰਗੀ ਲੱਗਦੀ ਹੈ, ਮਨ ਨੂੰ ਆਲਸ ਚੰਗਾ ਲੱਗਦਾ ਹੈ, ਮਨ ਨੂੰ ਲਾਲਚ ਚੰਗਾ ਲੱਗਦਾ ਹੈ। ਮਨ ਗੁਣ ਨਹੀਂ ਕਮਾਉਣਾ ਚਾਹੁੰਦਾ, ਅਵਗੁਣ ਮਨ ਨੂੰ ਦੂਜੇ ਦੇ ਬੜੇ ਚੰਗੇ ਲੱਗਦੇ। ਇਹ ਆਪਣੇ ਗੁਣਾਂ ਦਾ ਪਿਟਾਰਾ ਲੈ ਕੇ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤੇ ਦੂਜੇ ਦੇ ਅਵਗੁਣਾਂ ਦੀ ਭਾਲ ਕਰਦਾ ਹੈ, ਅਵਗੁਣਾਂ ਨੂੰ ਲੱਭਦਾ ਹੈ। ਤੇ ਹਾਲਾਤ ਐਸੇ ਬਣ ਜਾਂਦੇ ਨੇ ਕਿ ਦੂਜੇ ਦੇ ਅਵਗੁਣ ਵੇਂਹਦਿਆਂ ਵੇਂਹਦਿਆਂ ਇਹਦੇ ਆਪਣੇ ਗੁਣ ਵੀ ਹੌਲੀ-ਹੌਲੀ ਅਲੋਪ ਹੋ ਜਾਂਦੇ ਨੇ।
ਤੋ ਸਾਹਿਬ ਜੀ ਇਹ ਬਾਤ ਕਹਿ ਰਹੇ ਨੇ ਅੱਜ ਦੇ ਬਚਨਾਂ 'ਚ, ਕਹਿੰਦੇ ਮਨਮੁਖ ਭੂਲੈ ਜਮ ਕੀ ਕਾਣ। ਕਾਣ ਦਾ ਮਤਲਬ ਹੁੰਦਾ ਮੁਥਾਜੀ ਕਰਨੀ, ਚਾਕਰੀ ਕਰਨੀ, ਕਿਸੇ ਦੇ ਅਧੀਨ ਰਹਿਣਾ। ਸਾਹਿਬ ਕਹਿੰਦੇ ਜਿਹੜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦੇ ਨੇ ਨਾ, ਉਹ ਉਹਨਾਂ ਦੇ ਜੀਵਨ ਦੀ ਹਾਲਾਤ ਕੀ ਨੇ ਕਿ ਉਹ ਆਪਣੇ ਜੀਵਨ ਦੇ ਅਸਲੀ ਗੋਲ ਤੋਂ, ਜੋ ਉਹਨਾਂ ਦੇ ਜੀਵਨ ਦਾ ਅਸਲੀ ਨਿਸ਼ਾਨਾ ਹੈ, ਜੋ ਅਸਲੀ ਗੋਲ ਹੈ, ਉੱਥੋਂ ਭਟਕ ਚੁੱਕੇ ਨੇ। ਮਨਮੁਖ ਭੂਲੇ, ਭੂਲੇ ਦਾ ਮਤਲਬ ਹੈ ਭੁੱਲ ਚੁੱਕੇ ਨੇ। ਜੀਵਨ ਦਾ ਜਿਹੜਾ ਉਹਨਾਂ ਦਾ ਸਹੀ ਰਸਤਾ ਹੈ ਉੱਥੋਂ ਉਹ ਭਟਕ ਚੁੱਕੇ ਨੇ, ਖੁੰਝ ਚੁੱਕੇ ਹਨ। ਜਮ ਕੀ ਕਾਣ, ਜਮ ਮਤਲਬ ਝੂਠ ਕਹਿ ਲਓ, ਕੋਈ ਵੀ ਉਹ ਅਵਗੁਣ ਕਹਿ ਲਓ ਵੀ ਜਿਹੜਾ ਤੁਹਾਨੂੰ ਪਰਮਾਤਮਾ ਦੇ ਵਿਚਾਰ ਤੋਂ, ਪਰਮਾਤਮਾ ਦੇ ਗੁਣਾਂ ਦੇ ਸੁਭਾਅ ਤੋਂ ਦੂਰ ਕਰ ਦੇਵੇ। ਇਹ ਪਾਤਸ਼ਾਹ ਜੀ ਨੇ ਉਦਾਹਰਨਾਂ ਬਾਣੀ 'ਚ ਇਸ ਕਰਕੇ ਦਿੱਤੀਆਂ ਨੇ ਕਿ ਮਨੁੱਖ ਨੂੰ ਸੁੱਤੇ ਚਿੱਤ ਬਾਤ ਸਮਝ ਆ ਜਾਵੇ, ਬੜੀ ਸਹਿਜ ਵਿੱਚ ਸਮਝ ਆ ਜਾਵੇ ਕਿ ਧਰਮ ਉਹ ਧਰਮਰਾਜ ਹੋਵੇ ਜਿਹਦੀ ਸੁਰਤ ਵਿੱਚ ਧਰਮ ਕਮਾਇਆ ਜਾਵੇ ਤੇ ਧਰਮ ਦੇ ਸਿਧਾਂਤਾਂ ਨੂੰ ਮੰਨਣ ਲੱਗ ਪਵੇ। ਯਮਰਾਜ ਉਹ ਹੈ ਜੋ ਧਰਮ ਤੋਂ ਉਲਟ ਸ਼ੈਤਾਨ ਦੇ ਰਸਤੇ ਤੇ ਲੈ ਕੇ ਜਾਵੇ, ਸੁਭਾਅ ਦੇ ਵਿੱਚ ਸ਼ੈਤਾਨੀ ਹੋਵੇ, ਸੁਭਾਅ ਦੇ ਵਿੱਚ ਅਵਗੁਣ ਹੋਣ, ਨੀਚਤਾ ਆ ਜਾਵੇ। ਹੁਣ ਇਹਨਾਂ ਦੇ ਅੱਗੇ ਦੂਤ ਨੇ ਜਿਹੜੇ ਜਮ ਨੇ, ਜਮ ਕੇ ਨੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾਂ ਨੂੰ ਵੀ ਬਾਣੀ 'ਚ ਜਮ ਕਿਹਾ। ਤੋ ਸਾਹਿਬ ਜੀ ਕਹਿੰਦੇ ਜਿਹੜੇ ਇਹ ਜਮ ਨੇ ਨਾ, ਇਹ ਬੰਦਾ ਕੀ ਕਰਦਾ ਹੈ ਕਿ ਵੀ ਇਹਨਾਂ ਦੀ ਮੁਥਾਜੀ ਕਰ ਦਿੰਦਾ ਹੈ, ਜਮਾਂ ਨੂੰ ਆਪਣੇ ਜੀਵਨ ਦਾ ਮਾਲਕ ਬਣਾ ਦਿੰਦਾ ਹੈ। ਫਿਰ ਇਹ ਕਦੋਂ ਟ੍ਰਿਗਰ ਹੋ ਜਾਵੇ ਕ੍ਰੋਧ ਵਿੱਚ ਇਹ ਵੀ ਪਤਾ ਕੋਈ ਨਹੀਂ। ਮੈਂ ਕਈ ਵਾਰੀ ਕਹਿੰਦਾ ਜਿਹੜਾ ਬੰਦੇ ਦੇ ਜੀਵਨ ਦੇ ਵਿੱਚ ਵਿਕਾਰਾਂ ਤੇ ਵਸ ਨਹੀਂ ਨਾ, ਫਿਰ ਇਹਦੇ ਸਭ ਤੋਂ ਵੱਡੀ ਗੁਲਾਮੀ ਆਪਣੇ ਆਪ ਦੀ ਹੈ, ਆਪਣੇ ਵਿਕਾਰਾਂ ਦੀ ਹੈ। ਵੀ ਕ੍ਰੋਧ ਦੀ ਭਾਸ਼ਾ ਤੁਰੰਤ ਬੋਲਣ ਲੱਗ ਪਵੇ ਤੇ ਕ੍ਰੋਧ ਦੀ ਗੁਲਾਮੀ ਕਰੇ। ਕਾਮ ਕਿਸੇ ਔਰਤ ਨੂੰ ਵੇਖੇ ਤੇ ਔਰਤ ਦੀ ਚੰਚਲਤਾਈ ਜੀਵਨ ਤੇ ਪ੍ਰਭਾਵਿਤ ਹੋ ਜਾਵੇ ਤੇ ਇਹ ਜੀਵਨ ਦੇ ਵਿੱਚ ਕਾਮੀ ਹੋ ਜਾਵੇ। ਹਰ ਇੱਕ ਬੁਰੀ ਚੀਜ਼ ਵੇਖੇ, ਗੰਦੀਆਂ ਮੂਵੀਆਂ ਵੇਖੇ, ਗੰਦੀਆਂ ਫਿਲਮਾਂ ਵੇਖਣ ਲੱਗ ਪਵੇ, ਇਹਦਾ ਮਤਲਬ ਕਾਮ ਦੇ ਗੁਲਾਮ ਹੈ। ਬੱਚੇ ਦੀ ਮੋਹ ਦੀ ਪੀੜਾ ਦੇ ਵਿੱਚ ਇਸ ਤਰੀਕੇ ਨਾਲ ਜਕੜੇ ਜਾਵੇ ਕਿ ਸਿਧਾਂਤ ਹੀ ਵਿਸਾਰ ਦੇਵੇ, ਗੁਰਮਤਿ ਨਾਲ ਕੋਈ ਲੈਣਾ ਦੇਣਾ ਹੀ ਨਾ ਹੋਵੇ, ਇਹ ਮੋਹ ਦੀ ਗੁਲਾਮੀ ਹੈ। ਜੇ ਕਿਤੇ ਕੋਈ ਮਾਣ ਮਿਲਿਆ ਤੇ ਉਸ ਮਾਣ ਦਾ ਇਸ ਤਰੀਕੇ ਨਾਲ ਦਿਮਾਗ ਤੇ ਨਸ਼ਾ ਚੜ੍ਹ ਜਾਵੇ ਕਿ ਬਸ ਆਪਣੇ ਆਪ ਨੂੰ ਹੁਣ ਵੱਡਾ ਸਮਝੇ, ਇਹ ਹੰਕਾਰ ਰੂਪੀ ਜਮ ਦੀ ਮੁਥਾਜੀ ਹੈ। ਤੋ ਸਾਹਿਬ ਜੀ ਕਹਿੰਦੇ ਨੇ ਮਨਮੁਖ ਭੂਲੈ ਜਮ ਕੀ ਕਾਣ। ਮਨ ਦੀ ਮੱਤ ਪਿੱਛੇ ਲੱਗਣ ਵਾਲਾ ਜਿਹੜਾ ਮਨੁੱਖ ਆ ਨਾ, ਜੋ ਮਨ ਦੀਆਂ ਸੁਣਦਾ ਹੈ, ਉਹ ਆਪਣੇ ਰਸਤੇ ਤੋਂ, ਆਪਣੇ ਜੀਵਨ ਦੇ ਨਿਸ਼ਾਨੇ ਤੋਂ ਭੁੱਲ ਚੁੱਕਿਆ ਹੈ ਤੇ ਕਰ ਕੀ ਰਿਹਾ ਹੈ ਕਿ ਵਿਕਾਰਾਂ ਦੀ ਅਧੀਨਗੀ ਕਰ ਰਿਹਾ ਹੈ, ਅਵਗੁਣਾਂ ਦੀ ਅਧੀਨਗੀ ਕਰ ਰਿਹਾ ਹੈ, ਇਸ ਮਨ ਦੀ ਅਧੀਨਗੀ ਕਰ ਰਿਹਾ ਹੈ।
ਪਰ ਘਰ ਜੋਹੈ ਹਾਣੈ ਹਾਣ। ਜੋਹੇ ਦਾ ਮਤਲਬ ਹੈ ਤੱਕਦਾ ਹੈ, ਤੱਕਣਾ ਦੂਜੇ ਦੇ ਘਰ ਵੱਲ ਨੂੰ। ਹਾਣੈ ਹਾਣ ਘਾਟਾ ਹੀ ਘਾਟਾ। ਸਾਹਿਬ ਕਹਿੰਦੇ ਜਿਸ ਘਰ ਚੋਂ ਇਹਨੂੰ ਸਭ ਕੁਝ ਮਿਲਣਾ ਹੈ, ਜਿਸ ਘਰ ਦਾ ਇਹ ਮਾਲਕ ਹੈ, ਜਿਸ ਘਰ ਦਾ ਰਾਜਾ ਹੈ, ਉੱਥੇ ਤੇ ਗੱਲ ਉਹਦੀ ਮੰਨਦਾ ਨਹੀਂ, ਤੇ ਆਪਣੇ ਮਨ ਨੂੰ ਵਿਕਾਰਾਂ ਦੇ ਪਿੱਛੇ ਲਾ ਕੇ ਦੂਜੇ ਦੇ ਘਰ ਵਿੱਚ ਚਿੱਤ ਰੱਖ ਕੇ ਬੈਠਾ ਹੈ, ਦੂਜਾ ਮੇਰੀ ਝੋਲੀ 'ਚ ਕੁਝ ਪਾ ਦੂ। ਇੱਕ ਬੱਚਾ ਆਪਣੇ ਮਾਂ-ਬਾਪ ਕੋਲੋਂ ਮੰਗੇ ਤੇ ਉਹਨੂੰ ਰਾਜਾ ਕਿਹਾ ਜਾਂਦਾ, ਉੱਥੇ ਮੰਗਤਪੁਣਾ ਨਹੀਂ ਹੈ, ਮਾਂ-ਬਾਪ ਕੋਲੋਂ ਮੰਗ ਰਿਹਾ। ਇੱਕ ਦੂਸਰੇ ਦੇ ਘਰ ਜਾ ਕੇ ਮੰਗੇ, ਉੱਥੇ ਉਹਨੂੰ ਮੰਗਤਾ ਕਿਹਾ ਜਾਂਦਾ। ਅੱਜ ਸਾਡੀ ਵੀ ਹਾਲਤ ਨਾ ਕੁਝ ਸਿੱਖਾਂ ਦੀ ਐਵੇਂ ਬਣ ਗਈ ਹੈ। ਨਾਨਕ ਜੀ ਭਰਪੂਰ ਸਨ, ਨਾਨਕ ਜੀ ਮੁਕੰਮਲ ਸਨ, ਸਤਿਗੁਰੂ guru granth sahib ji ਮੁਕੰਮਲ ਸਨ, ਪੂਰਨ ਸਨ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਪੱਥਰਾਂ ਦੇ ਦੇਵੀ ਦੇਵਤੇ ਪੂਜਣ ਲੱਗ ਪਏ। ਆ ਅੱਜ ਜਿੰਨੀ ਰਾਮ ਮੰਦਰ ਦੀ ਚਰਚਾ ਅੱਜ ਜਿੰਨੀ ਸਿੱਖਾਂ ਦੇ ਵਿੱਚ ਛਿੜੀ ਆ ਨਾ, ਜਿੰਨੀ ਸਿੱਖਾਂ ਨੇ ਅੱਡੀਆਂ ਚੁੱਕ ਚੁੱਕ ਕੇ ਰਾਮ ਮੰਦਰ ਦੀਆਂ ਵਧਾਈਆਂ ਦਿੱਤੀਆਂ ਇੰਨੀਆਂ, ਮੈਂ ਇਹ ਨਹੀਂ ਕਹਿੰਦਾ ਵੀ ਦੇਖੋ ਹਰ ਇੱਕ ਧਾਰਮਿਕ ਸਥਾਨ, ਧਾਰਮਿਕ ਚੀਜ਼ਾਂ ਬਹੁਤ ਵਧੀਆ ਹੈ, ਪਰ ਦੂਸਰੇ ਦੇ ਧਰਮ ਨੂੰ ਮਿਟਾ ਕੇ ਆਪਣੇ ਧਰਮ ਦੇ ਝੰਡੇ ਨੂੰ ਸਥਾਪਿਤ ਕਰਨਾ ਇਹ ਵੀ ਮਨਮਤ ਹੈ, ਇਹ ਵੀ ਗੁਰਮਤਿ ਨਹੀਂ ਗੀ। ਜੇ ਉਸ ਦਿਨ ਨਾਨਕ ਜੀ ਨੇ ਆਖਿਆ ਸੀ ਨਾ ਮੈਂ ਜਨੇਊ ਲਾਉਣ ਪਾਉਣਾ ਨਹੀਂ, ਤੇ ਉਹ ਦਿਨ ਜਬਰੀ ਪਾਇਆ ਜਾ ਰਿਹਾ ਸੀ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਆਖਿਆ ਨਾ ਮੈਂ ਲਾਉਣ ਨਹੀਂ ਦੇਣਾ, ਉਸ ਸਮੇਂ ਜਬਰੀ ਉਹਨਾਂ ਦਾ ਲਾਇਆ ਜਾ ਰਿਹਾ ਸੀ। ਜੇ ਸਿੱਖ ਆਵਾਜ਼ ਬੁਲੰਦ ਕਰ ਸਕਦੇ ਆ ਨਾ ਦੂਸਰੇ ਦੇ ਜੰਜੂ ਦੀ ਰਾਖੀ ਵਾਸਤੇ, ਪਰ ਸਿੱਖਾਂ ਨੂੰ ਵੀ ਇਸ ਹੱਕ ਵਿੱਚ ਖੜਨਾ ਚਾਹੀਦਾ ਸੀ ਕਿ ਵੀ ਅਸੀਂ ਵੀ ਉਸ ਧਾਰਮਿਕ, ਜਿਹੜੀ ਕਿਸੇ ਦੀ ਵੀ ਕੋਈ ਧਾਰਮਿਕ ਮਸਜਿਦ ਹੈ, ਧਾਰਮਿਕ ਦਾ ਉਹਨਾਂ ਦੇ ਧਰਮ ਕਮਾਉਣ ਦਾ ਜ਼ਰੀਆ ਹੈ, ਉੱਥੇ ਢਾਹ ਕੇ ਅੱਲਾ ਨੂੰ ਮਿਟਾ ਕੇ ਰਾਮ ਨੂੰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਆਪਾਂ ਅੱਲਾ ਰਾਮ ਲੜਾ ਕੇ ਰੱਖ ਦਿੱਤੇ ਆ ਮਨੁੱਖ ਨੇ। ਸ਼ਾਇਦ ਅੱਲਾ ਰਾਮ ਨਾ ਲੜਦੇ ਹੋਣ, ਪਰ ਕਮਾਲ ਦੀ ਗੱਲ ਆ ਕਿ ਮਨੁੱਖ ਨੇ ਅੱਲਾ ਵੀ ਲੜਾ ਦਿੱਤਾ ਹੈ ਤੇ ਰਾਮ ਵੀ ਲੜਾ ਦਿੱਤਾ ਹੈ। ਪੱਥਰ ਦੀ ਮੂਰਤ ਨੂੰ ਸਥਾਪਿਤ ਕਰਨ ਵਾਸਤੇ ਮਨੁੱਖ ਕੀ ਕਰ ਰਿਹਾ ਹੈ? ਬਸ ਪੱਥਰ ਦਾ ਦੇਵੀ ਦੇਵਤਿਆਂ ਦਾ ਪੁਜਾਰੀ ਬਣ ਕੇ ਅੱਜ ਸਿੱਖ ਵੀ ਦੂਜੇ ਦੇ ਘਰ ਵਿੱਚ ਮੰਗਤ ਪੁਣੇ ਬਣ ਕੇ, ਮੰਗਤਾ ਬਣ ਕੇ ਬੈਠਾ ਹੈ। ਸਤਿਗੁਰੂ ਸਾਹਿਬ ਜੀ ਨੇ ਆਖਿਆ ਸੀ ਨਾ, ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਿਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਕਹਿੰਦੇ ਨਾ ਮੈਂ ਕਿਸੇ ਦੇਵੀ ਦੇਵਤੇ ਨੂੰ ਮੰਨਾਂ, ਨਾ ਕਿਸੇ ਮਨੁੱਖ ਦੀ ਮੁਹਤਾਜੀ ਕਰਾਂ। ਪਰ ਤਰਾਸਦੀ ਇਹ ਹੈ ਕਿ ਅੱਜ ਅਸੀਂ ਗੁਰੂ ਦੀ ਬਾਣੀ ਦੀ ਕਮਾਈ ਨਹੀਂ ਕੀਤੀ। ਤੇ ਮੈਨੂੰ ਇੱਕ ਹੋਰ ਬੜੀ ਹੈਰਾਨੀ ਹੈ ਕਿ ਵੀ ਲੋਕੀ ਅੱਡੀਆਂ ਚੁੱਕ ਚੁੱਕ ਕੇ ਗੁਰਬਾਣੀ ਦੇ ਵਿੱਚੋਂ ਰਾਮ ਜੀ ਦੇ ਪ੍ਰਮਾਣ ਕੱਢ ਕੱਢ ਕੇ, ਦੇਖੋ ਜੀ ਸਾਡੀ ਬਾਣੀ ਦੇ ਵਿੱਚ ਵੀ ਰਾਮ ਦੀ ਚਰਚਾ ਕੀਤੀ ਗਈ ਹੈ।
ਤੇ ਉਹ ਕਿਉਂ ਨਹੀਂ ਤੁਸੀਂ ਸ਼ਬਦ ਸੁਣਾਉਂਦੇ, ਤੁਮਰਾ ਰਾਮਚੰਦਰ ਸੋ ਵੀ ਆਵਤ ਦੇਖਿਆ ਥਾ? ਉਹ ਵੀ ਤੇ ਗੁਰਬਾਣੀ ਦੇ ਵਿੱਚ ਹੀ ਲਿਖਿਆ ਨਾ। ਰੋਵੈ ਰਾਮ ਨਿਕਾਲਾ ਭਇਆ, ਇਹ ਵੀ ਤੇ ਗੁਰਬਾਣੀ 'ਚ ਲਿਖਿਆ ਨਾ। ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਆ ਨਾ, ਉਹ ਰਮੇ ਹੋਏ ਰਾਮ ਦੀ ਗੱਲ ਕਰਦਾ, ਉਹਨੂੰ ਮੰਨਦਾ। ਤੇ ਸਾਹਿਬ ਕਹਿੰਦੇ ਹਾਲਾਤ ਕੀ ਬਣ ਗਏ ਨੇ, ਪਰ ਘਰ ਜੋ ਹੈ ਹਾਣੇ ਹਾਣ, ਪਰਾਏ ਘਰ ਨੂੰ ਤੱਕ ਰਿਹਾ ਕਿ ਸ਼ਾਇਦ ਉਹ ਮੇਰੀ ਬਾਂਹ ਫੜ ਲੂਗਾ, ਪਰ ਸਾਹਿਬ ਕਹਿੰਦੇ ਘਾਟਾ ਹੀ ਘਾਟਾ ਰਹਿੰਦਾ। ਦੂਜੇ ਦੇ ਘਰ ਦੇ ਦਰਵਾਜ਼ੇ ਤੇ ਖਲੋ ਕੇ ਬੰਦੇ ਦੀ ਝੋਲੀ ਵਿੱਚ ਜੇ ਕੋਈ ਚੀਜ਼ ਪੈ ਜਾਵੇ ਤੇ ਮੰਗਤੇ ਦੇ ਰੂਪ ਦੇ ਵਿੱਚ ਪੈ ਸਕਦੀ ਹੈ, ਦਾਤੇ ਦੇ ਰੂਪ ਦੇ ਵਿੱਚ ਨਹੀਂ। ਮਨਮੁਖ ਭਰਮ ਭਵੇ ਬੇਬਾਨ। ਭਰਮ ਦਾ ਮਤਲਬ ਹੈ ਭਰਮ ਦੇ ਵਿੱਚ, ਇੱਥੇ ਭਰ ਪੱਬਾ ਰਾਰਾ ਮੰਮੇ ਨੂੰ ਸਿਹਾਰੀ ਲਾਈ ਹੈ, ਭਾਵ ਭੁਲੇਖੇ ਦੇ ਵਿੱਚ। ਮਨਮੁਖ ਇੱਥੇ ਵੀ ਖੱਕੇ ਨੂੰ ਸਿਹਾਰੀ ਹੈ, ਜਿਹੜਾ ਆਪਣੇ ਮਨ ਦੇ ਪਿੱਛੇ ਮਨ ਦੀਆਂ ਗੱਲਾਂ ਮੰਨਣ ਲੱਗ ਪਵੇ। ਸਾਹਿਬ ਜੀ ਕਹਿੰਦੇ ਇਹ ਜਿਹੜਾ ਮਨੁੱਖ ਆ ਨਾ, ਆਪਣੇ ਮਨ ਦੇ ਪਿੱਛੇ ਲੱਗ ਕੇ ਭੁਲੇਖੇ ਦੇ ਵਿੱਚ ਜੀਵਨ ਜਿਉ ਰਿਹਾ। ਜਿਵੇਂ ਕੋਈ ਜੰਗਲ ਦੇ ਵਿੱਚ ਭਟਕ ਜਾਵੇ ਨਾ ਤੇ ਉਹਨੂੰ ਰਸਤਾ ਨਾ ਦਿਸੇ, ਇਵੇਂ ਮਨੁੱਖ ਇਸ ਸੰਸਾਰ ਦੇ ਰੂਪੀ ਜੰਗਲ ਦੇ ਵਿੱਚ ਭਟਕਦਾ ਪਿਆ, ਵਿਕਾਰਾਂ ਦੇ ਜੰਗਲ ਦੇ ਵਿੱਚ ਭਟਕਦਾ ਪਿਆ, ਆਪਣੇ ਮਨ ਦੇ ਪਿੱਛੇ ਲੱਗ ਕੇ ਅੰਧੇਰੀ ਘੁੱਪ ਜ਼ਿੰਦਗੀ ਜਿਉ ਰਿਹਾ, ਰਸਤਾ ਦਿਸਦਾ ਕੋਈ ਨਹੀਂ। ਮਨਮੁਖ ਭੂਲ ਭਰਮ ਭਵੈ ਬੇਬਾਣ। ਬੇਬਾਣ ਦਾ ਮਤਲਬ ਹੈ ਜੰਗਲ ਦੇ ਵਿੱਚ। ਸਾਹਿਬ ਕਹਿੰਦੇ ਨੇ ਭੁਲੇਖੇ ਵਿੱਚ ਪਿਆ ਮਨਮੁਖ ਮਾਨੋ ਜੰਗਲ ਦੇ ਵਿੱਚ ਭਟਕ ਰਿਹਾ। ਜਦੋਂ ਦੁਚਿੱਤੀ ਹੋਵੇ ਨਾ, ਦੁਬਿਧਾ ਹੋਵੇ, ਸਿੱਖ ਦੇ ਜੀਵਨ ਵਿੱਚ ਦੁਚਿੱਤੀ ਨਹੀਂ ਸੀ ਗੁਰੂ ਜੀ ਨੇ ਰਹਿਣ ਦਿੱਤੀ। ਇੰਨਾ ਵਿਸ਼ਵਾਸ ਸਿੱਖ ਨੂੰ ਆਪਣੇ ਗੁਰੂ ਤੇ ਸੀ ਨਾ, ਆਪਣਾ ਇੰਨਾ ਜੀਵਨ ਦੇ ਵਿੱਚ ਆਪਣਾ ਸਿਦਕ ਸੀ ਗੁਰੂ ਦੇ ਪ੍ਰਥਾਏ ਕਿ ਸਤਿਗੁਰੂ ਤੋਂ ਬਿਨਾਂ ਸਿੱਖ ਕਿਸੇ ਹੋਰ ਵੱਲ ਜਾਂਦੀ ਨਹੀਂ ਸੀ। ਜੇ ਕੋਈ ਇਹ ਵੀ ਆ ਕੇ ਕਹਿੰਦਾ ਸੀ ਨਾ ਕਿ ਆਓ ਮੈਂ ਤੁਹਾਨੂੰ ਦੱਸਾਂ ਕਿ ਸਵਰਗਾਂ ਦੇ ਕਿੰਨੇ ਗੁਣ ਆ, ਤੇ ਸਿੱਖ ਕਹਿੰਦੇ ਸੀ ਕਈ ਸਵਰਗ ਅਸੀਂ ਆਪਣੇ ਗੁਰੂ ਦੇ ਚਰਨਾਂ ਤੋਂ ਵਾਰ ਸਕਦੇ ਹਾਂ, ਕਿਉਂਕਿ ਸਾਡੇ ਸਤਿਗੁਰ ਦੇ ਚਰਨ, ਸਾਡੇ ਗੁਰੂ ਦਾ ਗਿਆਨ, ਸਾਡੇ ਗੁਰੂ ਦੀ ਬਾਣੀ ਸਾਨੂੰ ਐਸੇ ਅਕਾਲ ਪੁਰਖ ਦੇ ਘਰ ਵਿੱਚ ਲੈ ਜਾਂਦੀ ਹੈ ਜਿੱਥੇ ਨਾ ਸਵਰਗ ਦੀ ਕੋਈ ਕਾਣ ਰਹਿੰਦੀ ਹੈ ਤੇ ਨਾ ਨਰਕ ਦਾ ਕੋਈ ਡਰ ਰਹਿੰਦਾ। ਕਿਹੜਾ ਜੀਵਨ ਸੀ ਉਹਨਾਂ ਦਾ, ਇੰਨੇ ਸਿਦਕ ਭਰੇ ਜੀਵਨ, ਕਿਉਂਕਿ ਉਦੋਂ ਗੁਰੂ ਇੱਕ ਸੀ, ਮਾਲਕ ਇੱਕ ਦੇ ਨਾਲ ਜੁੜ ਗਏ ਸਨ। ਉਹ ਮਾਲਕ ਜੋ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਹਿਬਾਂ ਨੇ ਦੋ ਸੌ ਚਾਲੀ ਸਾਲ ਇਸ ਜੰਗਲ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਲਾਏ ਕਿ ਐ ਮਨੁੱਖ, ਤੂੰ ਇਸ ਜੰਗਲ ਦੀ ਭਟਕਣਾ ਚੋਂ ਬਾਹਰ ਨਿਕਲ ਕੇ ਇੱਕ ਅਕਾਲ ਪੁਰਖ ਦੇ ਲੜ ਲੱਗ ਜਾ, ਉਹੀ ਤੇਰੇ ਜੀਵਨ ਨੂੰ ਸਵਾਰਨ ਵਾਲਾ ਹੈ, ਉਹੀ ਤੇਰੇ ਜੀਵਨ ਨੂੰ ਸ਼ਿੰਗਾਰਨ ਵਾਲਾ ਹੈ। ਪਰ ਸਾਹਿਬ ਕਹਿੰਦੇ ਮਨਮੁਖ ਭਰਮ ਭਵੈ ਬੇਬਾਨ, ਭੁਲੇਖੇ ਵਿੱਚ ਮਨਮੁਖ ਭਟਕਦਾ ਹੈ ਤੇ ਇਸ ਮਾਨੋ ਇਸ ਜੰਗਲ ਦੇ ਵਿੱਚ ਕਮਲਾ ਹੋਇਆ ਫਿਰਦਾ ਹੈ, ਰਸਤਾ ਕੋਈ ਦਿਸਦਾ ਨਹੀਂ, ਜਾਨਵਰ ਇਹਨੂੰ ਖਾਣ ਨੂੰ ਬੈਠੇ ਨੇ ਤੇ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਵੇ ਮਾਰਗ ਮੂਸੈ ਮੰਤਰ ਮਸਾਣ।
ਵੇ ਮਾਰਗ ਦਾ ਮਤਲਬ ਆ ਗਲਤ ਰਸਤੇ ਤੇ ਤੁਰਨਾ। ਮਾਰਗ ਰਸਤਾ, ਵੇ ਮਾਰਗ ਭੈੜਾ ਰਸਤਾ, ਕੁਰਾਹੇ ਰਸਤੇ ਤੇ। ਮੂਸੈ ਦਾ ਮਤਲਬ ਆ ਠੱਗਿਆ ਜਾਣਾ। ਮੰਤਰ ਮੰਤਰ ਪੜ੍ਹਨ ਵਾਲਾ, ਮਸਾਨ ਸ਼ਮਸ਼ਾਨ ਘਾਟ, ਮਸਾਨਾਂ ਦੇ ਵਿੱਚ। ਸਾਹਿਬ ਕਹਿੰਦੇ ਨੇ ਇਹ ਆਪਣੇ ਮੱਤ ਪਿੱਛੇ ਲੱਗ ਕੇ ਇਸ ਤਰੀਕੇ ਨਾਲ ਕੁਰਾਹੇ ਪੈ ਗਿਆ ਹੈ ਕਿ ਜਿਵੇਂ ਨਾ ਕੋਈ ਮਸਾਨਾਂ ਦੇ ਵਿੱਚ ਪਹਿਲਾਂ ਨਾ ਲੋਕੀ ਜਿਹੜੇ ਤਾਂਤਰਿਕ ਹੁੰਦੇ ਸੀ, ਉਹ ਬੈਠ ਕੇ ਮੰਤਰਾਂ ਦਾ ਜਪ ਕਰਦੇ ਸੀ। ਹੁਣ ਮੰਤਰ ਵੇਖਣ ਨੂੰ ਪੜ੍ਹਨ ਵਾਲਾ ਤਾਂ ਬੜਾ ਧਾਰਮਿਕ ਦਿਸੂਗਾ ਨਾ ਜੀ, ਬੜਾ ਧਾਰਮਿਕ ਆ, ਪਰ ਸਾਹਿਬ ਕਹਿੰਦੇ ਉਹ ਮੰਤਰ ਲੋਕਾਂ ਨੂੰ ਕੁਰਾਹੇ ਪਾਉਣ ਵਾਸਤੇ, ਠੱਗਣ ਵਾਸਤੇ ਪੜ੍ਹ ਰਿਹਾ, ਉਹਦੇ ਉਹ ਮੰਤਰ ਕਿਸੇ ਕੰਮ ਦੇ ਨਹੀਂ। ਇਹ ਗੱਲਾਂ ਜੇ ਕਿਤੇ ਅੱਜ ਸਾਡੇ ਤੇ ਲਾ ਕੇ ਵੇਖੀਏ, ਅੱਜ ਸਾਡੇ ਵਰਗੇ ਵੀ ਚੌਂਕੜੇ ਮਾਰ ਕੇ ਕਈ ਚੌਪਈਆਂ ਦੇ ਪਾਠ ਕਰੀ ਜਾਂਦੇ ਆ, ਕਈ ਕਹਿੰਦੇ ਅਸੀਂ ਇੰਨੇ ਜਪਜੀ ਸਾਹਿਬ ਪੜ੍ਹ ਲਏ, ਇੰਨੇ ਸੁਖਮਨੀ ਸਾਹਿਬ ਪੜ੍ਹ ਲਏ, ਕੇਵਲ ਜੀਭ ਹੀ ਪੜ੍ਹੀ ਜਾ ਰਹੀ ਆ, ਮਨ ਓਨਾ ਹੀ ਮੈਲਾ ਹੈ। ਚਾਹੀਦਾ ਤੇ ਸੀ ਕਿ ਇਤਨੇ ਚੌਪਈ ਸਾਹਿਬ ਦੇ ਪਾਠ ਪੜ੍ਹ ਕੇ ਇੰਨੇ ਜਪਜੀ ਸਾਹਿਬ ਦੇ ਪਾਠ ਪੜ੍ਹ ਲਏ ਹੋਣ, ਇੰਨੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਲਈ ਹੋਣ, ਮਨ ਤੇ ਇੰਨਾ ਕੋਮਲ, ਇੰਨਾ ਨਿਰਮਲ, ਇੰਨਾ ਪਵਿੱਤਰ ਹੋ ਜਾਣਾ ਚਾਹੀਦਾ ਸੀ ਕਿ ਹਿਰਦੇ ਵਿੱਚ ਅਵਗੁਣ ਨਾਂ ਦੀ ਚੀਜ਼ ਨਹੀਂ ਸੀ ਹੋਣੀ ਚਾਹੀਦੀ। ਪਰ ਸਾਹਿਬ ਕਹਿੰਦੇ ਨੇ ਕੁਰਾਹੇ ਪਿਆ ਹੋਇਆ ਹੈ। ਹੈ ਰਸਤਾ ਮੰਤਰਾਂ ਦੇ ਪੜ੍ਹ ਕੇ ਹਿਰਦੇ ਨੂੰ ਕੋਮਲ ਕਰਨ ਵਾਸਤੇ ਸੀ, ਪਰ ਰਸਤਾ ਗਲਤ ਚੁਣ ਲਿਆ। ਤੇ ਕਹਿੰਦੇ ਹੋਇਆ ਕੀ ਹੈ, ਕੁਰਾਹੇ ਪਿਆ ਵਾ। ਵੈ ਮਾਰਗ ਮੂਸੈ ਮੰਤਰ ਮਸਾਨ, ਕੁਰਾਹੇ ਪੈ ਕੇ ਆਪਣੇ ਜੀਵਨ ਨੂੰ ਠੱਗ ਰਿਹਾ ਹੈ, ਆਪਣੇ ਆਪ ਨਾਲ ਝੂਠ ਬੋਲ ਰਿਹਾ। ਮੈਂ ਕਈ ਵਾਰੀ ਕਹਿੰਦਾ ਸਾਨੂੰ ਆਪਣੇ ਜਿੱਦਣ ਅਸੀਂ ਆਪਣੇ ਆਪ ਨਾਲ ਸੱਚ ਬੋਲਣ ਲੱਗ ਪਏ ਨਾ, ਉਦਣ ਜੀਵਨ ਬਦਲੇਗਾ। ਹਜੇ ਤੇ ਅਸੀਂ ਆਪਣੇ ਆਪ ਨਾਲ ਝੂਠ ਬੋਲੀ ਜਾਂਦੇ ਹਾਂ, ਦੂਜੇ ਦੇ ਅਵਗੁਣ ਵੇਖਦੇ ਹਾਂ, ਆਪਣੇ ਗੁਣ ਲੱਭਦੇ ਹਾਂ, ਮਤਲਬ ਕੀ ਹੈ, ਆਪਣੇ ਆਪ ਨਾਲ ਝੂਠ ਬੋਲ ਰਹੇ ਹਾਂ। ਅਸੀਂ ਤੇ ਆਪਣੇ ਆਪ ਨੂੰ ਠੱਗੀ ਜਾ ਰਹੇ ਹਾਂ, ਦੂਜੇ ਨੂੰ ਕੀ ਠੱਗਣਾ। ਇਸ ਮਨ ਦੀ ਠਗੌਲੀ ਸਾਨੂੰ ਆਪ ਹੀ ਠੱਗੀ ਜਾ ਰਹੀ ਹੈ। ਇਸੇ ਕਰਕੇ ਜਿਹੜੇ ਸਾਡੇ ਰਸਤਾ ਵਾ ਨਾ ਸਾਡਾ ਕੁਰਾਹੇ ਦਾ ਹੈ। ਕੁਰਾਹੇ ਮਤਲਬ ਭੈੜੀਆਂ ਕਰਤੂਤਾਂ ਦਾ। ਅਸੀਂ ਭੈੜੇ ਕੰਮ ਕਰਦੇ ਹਾਂ, ਅੱਖਾਂ ਨਾਲ ਗੰਦ ਵੇਖਦੇ ਹਾਂ, ਕੰਨਾਂ ਨਾਲ ਗੰਦ ਹੀ ਸੁਣਦੇ ਹਾਂ, ਤੇ ਫਿਰ ਜ਼ਾਹਿਰਾ ਜਿਹੀ ਗੱਲ ਹੈ ਜੀ ਜੀਭ ਨਾਲ ਗੰਦ ਹੀ ਬੋਲਣਾ। ਬਾਣੀ ਪੜ੍ਹਦੇ ਹਾਂ ਉਹ ਵੀ ਲੋਕਾਂ ਨੂੰ ਵਿਖਾਉਣ ਲਈ, ਬਾਣੀ ਤੇ ਕਮਾਉਣ ਲਈ ਹੈ, ਜੀਵਨ ਵਿੱਚ ਵਸਾਉਣ ਲਈ ਹੈ, ਜੀਵਨ ਦੇ ਰਸਤੇ ਤੇ ਤੁਰਨ ਲਈ ਹੈ। ਪਰ ਬਾਣੀ ਪੜ੍ਹਨ ਵਾਲਾ ਵੀ ਕੁਰਾਹੇ ਦੇ ਰਸਤੇ ਤੇ ਹੋਵੇ, ਇਹਦਾ ਮਤਲਬ ਇਹ ਕਿ ਬਾਣੀ ਨੂੰ ਉਹ ਇੰਪਲੀਮੈਂਟ ਹੀ ਨਹੀਂ ਕਰ ਰਿਹਾ, ਲਾਗੂ ਹੀ ਨਹੀਂ ਕਰ ਰਿਹਾ, ਜੀਵਨ ਵਿੱਚ ਧਾਰਨ ਨਹੀਂ ਕਰ ਰਿਹਾ। ਜਦ ਤੱਕ ਅਸੀਂ ਬਾਣੀ ਨੂੰ ਜੀਵਨ ਵਿੱਚ ਧਾਰਨ ਨਹੀਂ ਕਰਦੇ, ਤਦ ਤੱਕ ਜ਼ਿੰਦਗੀ ਗੁਰੂ ਦੀ ਮੱਤ ਤੇ ਨਹੀਂ ਚੱਲਦੀ। ਅਗਲੀਆਂ ਪੰਕਤੀਆਂ 'ਚ ਗੁਰੂ ਜੀ ਕਹਿੰਦੇ ਜੀ, ਸ਼ਬਦ ਨਾ ਚੀਨੈ ਲਵੈ ਕੁਬਾਣ।
ਲਵੇ ਦਾ ਮਤਲਬ ਹੈ ਲੌ ਲੌ ਕਰਨਾ, ਕੁਬਾਨ ਕੁਬਚਨ, ਦੁਰਬਚਨ ਬੋਲਣੇ, ਭੈੜਾ ਮੁਖ ਤੋਂ ਬੋਲਣਾ। ਸਭ ਕਹਿੰਦੇ ਜਿਹੜੇ ਮਨ ਦੀ ਮੱਤ ਪਿੱਛੇ ਲੱਗਣ ਵਾਲੇ ਮਨਮੁਖ ਨੇ ਨਾ, ਇਹ ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਦੇ। ਹੁਣ ਬਾਣੀ ਪੜ੍ਹ ਰਹੇ ਹਾਂ, ਪਰ ਬਾਣੀ ਦੇ ਵਿੱਚ ਲਿਖਿਆ ਕੀ ਹੈ ਇਹ ਨਹੀਂ ਪਤਾ, ਬਾਣੀ ਦੀ ਕਮਾਈ ਨਹੀਂ ਕਰ ਰਹੇ। ਭਾਵ ਗੁਰੂ ਸ਼ਬਦ ਦੀ ਕਦਰ ਨਹੀਂ ਪੈਂਦੀ, ਗੁਰੂ ਦੇ ਸ਼ਬਦ ਦੇ ਗੁਰੂ ਸ਼ਬਦ ਨੂੰ ਜੀਵਨ ਵਿੱਚ ਧਾਰਨ ਨਹੀਂ ਕਰ ਰਹੇ। ਸ਼ਬਦ ਨਾ ਚੀਨੈ, ਸ਼ਬਦ ਨੂੰ ਚੀਨਦੇ ਨਹੀਂ, ਸ਼ਬਦ ਨੂੰ ਖੋਜਦੇ ਨਹੀਂ, ਗੁਰੂ ਦੀ ਬਾਣੀ ਦੀ ਡੂੰਘਾਈ ਦੇ ਵਿੱਚ ਜਾ ਕੇ ਵਿਚਾਰ ਨਹੀਂ ਕਰਦੇ। ਲਵੈ ਕੁਬਾਨ, ਤੇ ਜੀਭ ਤੋਂ ਭੈੜੇ ਬੋਲ ਬੋਲਦੇ ਆ। ਮੈਂ ਕਈ ਵਾਰੀ ਕਹਿੰਦਾ ਇਸੇ ਕਰਕੇ ਕਿ ਜਿਹੜਾ ਬੰਦਾ ਬਾਣੀ ਪੜ੍ਹਨ ਵਾਲਾ ਨਾ, ਉਹਦੀ ਜ਼ਿੰਦਗੀ ਬੜੀ ਉੱਚੀ ਹੋ ਜਾਣੀ ਚਾਹੀਦੀ ਹੈ, ਕਿਉਂਕਿ ਉਹ ਤੋਂ ਲੋਕੀ ਆਸ ਕਰਦੇ ਆ ਕਿ ਇਹ ਬਾਣੀ ਪੜ੍ਹਦਾ ਹੈ ਤੇ ਇਹਦੀ ਜੀਭ ਦੇ ਵਿੱਚ ਮਿਠਾਸ ਹੋਊਗੀ, ਮਿੱਠਾ ਬੋਲੂਗਾ, ਇਹਦੀ ਮੱਤ ਚੰਗਾ ਸੋਚੂਗੀ। ਪਰ ਸਾਹਿਬ ਕਹਿੰਦੇ ਨੇ ਸ਼ਬਦ ਨਾ ਚੀਨੈ, ਮਨਮੁਖ ਸ਼ਬਦ ਨੂੰ ਚੀਨਦਾ ਨਹੀਂ, ਸ਼ਬਦ ਦੀ ਖੋਜ ਨਹੀਂ ਕਰਦਾ। ਲਵੈ ਕੁਬਾਨ, ਤੇ ਮੁਖ ਤੋਂ ਸਦਾ ਹੀ ਭੈੜੇ ਬੋਲ ਬੋਲਦਾ ਹੈ, ਭੈੜੇ ਬਚਨ ਬੋਲਦਾ ਹੈ। ਨਾਨਕ ਸਾਚ ਰਤੇ ਸੁਖ ਜਾਨ। ਪਰ ਹੇ ਨਾਨਕ, ਸੁਖ ਉਸੇ ਨੂੰ ਮਿਲਿਆ ਜਿਹਨੇ ਸੱਚੇ ਪ੍ਰਭੂ ਦੇ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗ ਲਿਆ। ਸੁਖ ਉਸੇ ਨੂੰ ਮਿਲਿਆ ਜਿਹੜਾ ਨਿਰੰਕਾਰ ਵਰਗਾ ਹੋ ਗਿਆ, ਜਿਹਦੀ ਸੁਰਤ ਦੇ ਵਿੱਚ ਪ੍ਰਮਾਤਮਾ ਆ ਵਸਿਆ, ਜਿਹਨੇ ਵਾਹਿਗੁਰੂ ਦੇ ਸੱਚੇ ਨਾਮ ਦੇ ਵਿੱਚ, ਸੱਚੀ ਭਗਤੀ ਵਿੱਚ, ਸੱਚੇ ਸਿਧਾਂਤ ਵਿੱਚ, ਸੱਚੇ ਗੁਣਾਂ ਦੇ ਵਿੱਚ ਆਪਣੇ ਆਪ ਨੂੰ ਸਮੋ ਲਿਆ। ਸੋ ਅੱਜ ਦੀ ਅੰਮ੍ਰਿਤਮਈ ਛੱਬੀ ਨੰਬਰ ਪੌੜੀ sidh gosht ਦੀ ਆਪ ਜੀ ਨਾਲ ਵਿਚਾਰ ਕੀਤੀ ਹੈ। ਆਪਣੇ ਆਪ ਨੂੰ ਜੀਵਨ 'ਚ ਆਪਾਂ ਧਾਰਨ ਕਰੀਏ, ਗੁਰੂ ਦੀ ਮੱਤ ਤੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।